ਹਾਂਜੀ।
ਜੀ ਭਾਜੀ,
ਆਪਣਾ ਨਾਮ ਦੱਸ ਕੇ ਤੇ ਪਿੰਡ ਦਾ ਨਾਮ ਦੱਸੋ।
ਮੇਰਾ ਨਾਮ ਜੁਗਰਾਜ ਸਿੰਘ, ਸਰਪੰਚ ਪਿੰਡ ਬਾਲਸਚੰਦਰ। ਇੱਕ ਸਵੇਰੇ ਪਤਾ ਲੱਗਾ ਸੀਗਾ ਕਿ ਇੱਥੇ ਜਿਹੜਾ ਕੋਈ ਬੰਬ ਬਲਾਸਟ ਹੋਇਆ ਸੀਗਾ ਆਪਣਾ ਮੰਦਿਰ ਦੇ ਵਿੱਚ, ਉਹਦੇ ਰਿਗਾਰਡਿੰਗ ਕੋਈ ਵੀ ਆਪਣਾ ਸੀਗੇ ਆਪਣਾ ਜਿਨ੍ਹਾਂ ਨੇ ਵੀ ਇਹਦੇ ਆਪਣਾ ਇਲਜ਼ਾਮ ਦਿੱਤਾ ਤੇ ਉਹ ਬੰਦੇ ਕਿਤੇ ਇੱਧਰ ਸਾਡੇ ਇੱਧਰ ਇਲਾਕੇ 'ਚ ਆਉਣ ਡੇ ਹੋਣਗੇ ਤੇ ਉਹਦਾ ਸਵੇਰੇ ਜੋ ਸਾਨੂੰ ਪਤਾ ਲੱਗਾ ਕਿ ਐਨਕਾਊਂਟਰ ਕੀਤਾ ਗਿਆ।
ਜੀ। ਸਮਾਂ ਕਿੰਨੇ ਵਜੇ ਦਾ ਸੀ?
ਸਵੇਰੇ ਤਕਰੀਬਨ ਮੇਰੇ ਹਿਸਾਬ 7, 6-7 ਵਜੇ ਦਾ ਸਮਾਂ ਹੋਊਗਾ।
ਕਿੱਦਾਂ ਦੇਖ ਰਹੇ ਹੋ ਸਰਕਾਰ ਤੇ ਪੰਜਾਬ ਪੁਲਿਸ ਦੇ ਕੰਮ ਨੂੰ?
ਇਹ ਵੇਖੋ ਜੀ, ਬਹੁਤ ਵਧੀਆ ਉਪਰਾਲਾ, ਪੰਜਾਬ ਪੁਲਿਸ ਦਾ ਵੀ ਬਹੁਤ ਵਧੀਆ ਉਪਰਾਲਾ ਤੇ ਪੰਜਾਬ ਸਰਕਾਰ ਦਾ ਵੀ। ਵੇਖੋ, ਇਹ ਹੁਣ ਮੰਨ ਲਓ ਕਿ ਜੇ ਕੋਈ ਅਗਲੇ ਬੰਨੇ ਗੋਲੀ ਨਾਲ ਵਾਰ ਕਰਦਾ ਤੇ ਅਗਲੇ ਬੰਨੇ ਆਪਾਂ ਫੁੱਲ ਸੁੱਟਾਂਗੇ ਤੇ ਉਹ ਸਾਡੇ ਕੋਈ ਵਾਲੀ ਵਧੀਆ ਗਲਤ ਨਹੀਂ ਹੈਗੀ। ਜੇ ਕੋਈ ਮੰਨ ਲਓ ਕਿ ਹੁਣ ਬੰਬ ਗ੍ਰਨੇਡ ਸੁੱਟ ਰਿਹਾ, ਜਿਹੜੇ ਉੱਥੇ ਮੰਦਰ ਦੇ ਵਿੱਚ ਮੱਥਾ ਟੇਕਣਗੇ ਉਹਨਾਂ ਦਾ ਕੀ ਕਸੂਰ ਸੀਗਾ? ਮੰਨ ਲਓ ਕਿਸੇ ਦੀ ਉੱਥੇ ਅਣਹੋਈ ਮੌਤ ਹੋ ਜਾਂਦੀ ਤੇ ਕੌਣ ਜ਼ਿੰਮੇਵਾਰ ਸੀ? ਸੋ ਇਸ ਦਾ ਜਵਾਬ ਜੋ ਮੈਂ ਸਮਝਦਾ ਕਿ ਸਰਕਾਰ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ ਵਧੀਆ ਜਵਾਬ ਦਿੱਤਾ ਗਿਆ ਤੇ ਮਾੜੇ ਅਨਸਰਾਂ ਨੂੰ ਨੱਥ ਵੀ ਇਦਾਂ ਹੀ ਪੈਣੀ ਹੈ।
ਲੱਗਦਾ ਕਿ ਅਮਨ ਸ਼ਾਂਤੀ ਬਣੀ ਰਹੂਗੀ ਜੇ ਪੰਜਾਬ ਪੁਲਿਸ ਇੱਦਾਂ ਕੰਮ ਕਰੂਗੀ?
ਬਿਲਕੁਲ ਜੀ, ਬਿਲਕੁਲ। ਵੇਖੋ ਹੁਣ ਇਹ ਮੰਨ ਲਓ ਕਿ ਇੱਥੇ ਲਾਗੇ ਲਾਗੇ ਸਾਰੇ ਇਲਾਕੇ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਮੈਸੇਜ ਜਾਣਾ ਕਿ ਵੇਖੋ ਜੀ, ਅੱਜ ਕੱਲ੍ਹ ਜੇ ਮੰਨ ਲਓ ਆਪਾਂ ਕੋਈ ਗਲਤ ਕੰਮ ਕਰਾਂਗੇ ਤੇ ਐਨਕਾਊਂਟਰ ਹੀ ਹੋਊਗਾ, ਤੇ ਜਦੋਂ ਐਨਕਾਊਂਟਰ ਹੋਊਗਾ ਤੇ ਹੁਣ ਯੂਪੀ ਦੇ ਵਿੱਚ ਵੇਖ ਲਓ ਸਾਰੀ ਕਾਨੂੰਨ ਵਿਵਸਥਾ ਦਰੁਸਤ ਹੈ ਨਾ, ਤੇ ਇੱਥੇ ਵੀ ਦਰੁਸਤ ਇੱਦਾਂ ਹੀ ਹੋਊ।
ਲੱਗਦਾ ਕਿ ਨਸ਼ੇ ਦੇ ਉੱਪਰ ਨਕੇਲ ਕੱਸੀ ਜਾਊਗੀ?
ਵੇਖੋ, ਉਹ ਤੇ ਬਹੁਤ ਵਧੀਆ ਉਪਰਾਲਾ ਕਰ ਰਹੇ ਕਿ ਜਿਹੜੇ ਹੁਣ ਮੰਨ ਲਓ ਕਿ ਡਰੱਗ ਡੀਲਰ ਆ, ਜਿਹੜੇ ਆਪਣੀ ਜਾਇਦਾਦਾਂ ਬਣਾ ਰਹੇ ਆ, ਜਿਹੜੇ ਨਵੇਂ ਮੁੰਡੇ ਉੱਠਦੇ ਚੱਲ ਆਹ ਕੰਮ ਸੌਖਾ ਕਰਕੇ ਵੇਖ ਲਈਏ ਤਾਂ ਅਸੀਂ ਵੀ ਜਾਇਦਾਦਾਂ ਬਣਾ ਲਈਏ, ਉਹ ਵਧੀਆ ਵਾ ਉਪਰਾਲਾ ਕੀਤਾ ਸਰਕਾਰ ਨੇ ਕਿ ਉਹਨਾਂ ਦੇ ਘਰ ਢਾਹ ਰਹੇ ਆ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਜੇ ਅਸੀਂ ਕੋਈ ਮਾੜਾ ਕੰਮ ਕਰਾਂਗੇ ਤੇ ਸਾਡੇ ਵੀ ਘਰ ਨੂੰ ਇੱਦਾਂ ਢਹਿ ਢੇਰੀ ਕਰ ਦਿੱਤਾ ਜਾਊਗਾ।
ਠੀਕ ਹੈ ਜੀ।